ਮੋਸਟ welcome ਆ ਜੀ ਤੁਹਾਡਾ ਮੇਰੇ ਨਿਊ ਵਲੌਗ ਵਿੱਚ। ਆਜੋ ਤੁਹਾਨੂੰ ਅੱਜ ਅਸੀਂ ਮਨੀਲਾ ਦੀਆਂ ਲਾਈਟਾਂ ਦਿਖਾ ਕੇ ਲਿਆਈਏ। ਸਾਡੇ ਇੱਥੇ ਨਾ ਕ੍ਰਿਸਮਸ ਕਰਕੇ ਤੇ ਇੱਥੇ ਆਹ ਜਿਵੇਂ ਆਪਣੇ ਇੰਡੀਆ ਮੇਲੇ ਲੱਗਦੇ ਹੁੰਦੇ, ਇੱਥੇ ਵੀ ਸ਼ਾਮ ਨੂੰ ਹੁੰਦੇ ਆ ਲਾਈਟਾਂ ਦਾ ਪ੍ਰੋਗਰਾਮ। ਤੇ ਉਹ ਅਸੀਂ ਅੱਜ ਦੇਖਣ ਗਏ ਸੀ। ਮੰਮੀ ਡੈਡੀ ਆਏ ਹੋਏ ਨੇ ਇੰਡੀਆ ਤੋਂ, ਤਾਂ ਕਰਕੇ। ਵੈਸੇ ਸਾਡਾ ਤਾਂ ਇਹ ਪਹਿਲਾਂ ਵੀ ਵੇਖਿਆ ਹੋਇਆ ਸੀ ਦੋ ਤਿੰਨ ਵਾਰੀ। ਫਿਰ ਐਂ ਸੀ ਚੱਲ ਵੀ ਮੰਮੀ ਡੈਡੀ ਹੋਰਾਂ ਨੂੰ ਵੀ ਦਿਖਾ ਲਿਆਈਏ। ਆਜੋ ਨਾਲੇ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ। ਆਜੋ ਜੀ। ਆਹ ਵੇਖੋ ਕਿੰਨਾ ਸੋਹਣਾ ਮਾਹੌਲ ਆ, ਪਰ ਰਾਤ ਦਾ ਟਾਈਮ ਕਰਕੇ ਨਾ ਵੀਡੀਓ ਉਨੀ ਵਧੀਆ ਕਲੀਅਰ ਨਹੀਂ ਬਣੀ, ਤੇ ਐਡਜਸਟ ਕਰ ਜਿਓ। ਦੇਖੋ ਵੈਸੇ ਤੁਸੀਂ ਕਿੰਨਾ ਵਧੀਆ ਲੱਗਦਾ ਪਿਆ ਗਾ ਸਾਰਾ, ਯਾਨੀ ਕਿ ਏਰੀਆ ਸਾਰਾ ਹੀ ਸਜਾਇਆ ਹੁੰਦਾ। ਤੇ ਇੱਥੋਂ ਸਟਾਰਟਿੰਗ ਕਰੀ ਸੀ ਅਸੀਂ, ਫੋਟੋਆਂ ਬਹੁਤ ਖਿਚਾਈਆਂ ਸੀ, ਉਹ ਵੀ ਕਿਸੇ ਦਿਨ ਪਾਉਂਗੀ ਮੈਂ ਆਪਦੇ ਚੈਨਲ 'ਤੇ। ਤੇ ਪਰ ਹਜੇ ਥੋੜ੍ਹਾ ਜਿਹਾ ਮੇਰੇ ਕੋਲੇ ਵੀ ਨਹੀਂ ਪਹੁੰਚੀਆਂ ਹਜੇ ਤੱਕ, ਤਾਂ ਦੂਜੇ ਕੈਮਰੇ 'ਚ ਸੀਗੀਆਂ, ਤਾਂ ਕਰਕੇ ਫੋਟੋਆਂ ਹਜੇ ਆਈਆਂ ਨਹੀਂ ਹੈਗੀਆਂ। ਆਹ ਵੇਖੋ ਏਰੀਆ, ਏਰੀਆ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਲਾਈਟਾਂ। ਤੇ ਕਰੋ ਇੰਜੋਏ। ਯਾ ਯਾ ਯਾ। ਆਹ ਦੇ ਇੱਥੇ ਲੋਕਾਂ ਦਾ ਖਾਣ ਪੀਣ ਚੱਲਦਾ। ਮੇਰੇ ਮੰਮੀ ਡੈਡੀ ਕਹਿੰਦੇ ਸਾਨੂੰ ਇਦਾਂ ਦੀ ਫੀਲ ਆਉਂਦੀ ਆ ਜਿੱਦਾਂ ਕਪਾਲ ਮੋਚਨ ਹੁੰਦਾ। ਆਹ ਦੇ ਮੇਰੇ ਮੰਮੀ ਡੈਡੀ ਤੁਰੇ ਜਾਂਦੇ ਆ, ਕਹਿੰਦੇ ਇਦਾਂ ਲੱਗ ਰਿਹਾ ਜਿਵੇਂ ਕਪਾਲ ਮੋਚਨ ਦਾ ਮੇਲਾ ਨਹੀਂ ਹੁੰਦਾ, ਕਿ ਡੈਡੀ ਕਹਿੰਦੇ ਉਦਾਂ ਫੀਲ ਹੋ ਰਿਹਾ ਵੀ ਉੱਥੇ ਆ ਗਏ ਅਸੀਂ। ਆਹ ਦੇ ਮੇਰੇ ਡੈਡੀ ਵੀ ਵੀਡੀਓ ਬਣਾਉਂਦੇ ਜਾਂਦੇ ਆ। ਮੰਮੀ ਮੇਰੇ, ਮੰਮੀ ਬਹੁਤ, ਇਹ ਮੰਮੀ ਮੇਰੇ ਨਾ ਪਿਓਰ ਵੈਜ ਹੀ ਨੇ। ਮੰਮਾ ਮੇਰੇ ਬਹੁਤ ਕਰਦੇ ਹੁੰਦੇ ਵੀ ਹਾਏ ਇਹ ਕਿਵੇਂ ਖਾਈ ਜਾਂਦੇ ਨੇ, ਕਿਵੇਂ ਵੀ ਉੱਦਾਂ ਮੀਟ ਵਗੈਰਾ। ਤੇ ਹਜੇ ਤਾਂ ਮੇਰੀ ਮੰਮਾ ਨੇ ਮੂੰਹ ਨਹੀਂ ਬੰਨ੍ਹਿਆ, ਨਹੀਂ ਮੰਮੀ ਮੇਰੇ ਨੱਕ ਬੰਨ੍ਹ ਲੈਂਦੇ ਹੁੰਦੇ ਆ। ਮੰਮੀ ਕਹਿਣਗੇ ਮੈਨੂੰ ਤੁਹਾਡਾ ਮੁਲਕ ਵਧੀਆ ਲੱਗਿਆ, ਪਰ ਆਹ ਜਿਹੜਾ ਇੱਥੇ ਇਹੋ ਜਿਹਾ ਕੁਛ ਮੀਟ ਮੂਟ ਬਾਹਲਾ ਗਾ, ਉਹ ਨਹੀਂ ਮੈਨੂੰ ਤੁਹਾਡਾ ਵਧੀਆ ਲੱਗਦਾ। ਆ ਜਾਓ ਤੁਹਾਨੂੰ ਦਿਖਾਈਏ ਸਾਰਾ ਤੁਰ ਫਿਰ ਕੇ। ਆਹ ਦੇ ਆਪਣੇ ਬਣ ਕੇ ਹੈਗਾ ਤਾਂ ਇੰਡੀਆ ਵਾਂਗੂ ਹੀ ਹੁੰਦਾ, ਬਸ ਥੋੜ੍ਹਾ ਜਿਹਾ ਆਪਣੇ ਨਾਲ ਕਲਚਰ ਦਾ ਫਰਕ ਹੁੰਦਾ ਨਾ, ਮਾਹੌਲ ਦਾ। ਉਵੇਂ ਹੀ ਨੇ ਇਹ ਵੀ ਲੋਕ ਖਾਂਦੇ ਪੀਂਦੇ ਆ। ਦੇ ਮੰਮੀ ਮੇਰੇ, ਡੈਡੀ ਸੀਗੇ, ਮੇਰਾ ਤਾਏ ਦਾ ਮੁੰਡਾ ਸੀ ਨਾਲ, ਮੇਰੀ ਭਾਬੀ ਦਾ ਭਾਈ ਸੀ ਇੱਕ, ਆਹ ਦੇ ਮੇਰੀ ਸਹਿਜ ਫਿਰਦੀ ਆ। ਸਾਰੇ ਜਾਣੇ ਸੀਗੇ, ਭਤੀਜੀ ਸੀ ਮੇਰੀ ਨਾਲ, ਕਾਫੀ ਜਾਣੇ ਗਏ ਸੀ ਅਸੀਂ ਦੇਖਣ। ਹਾਂ, ਵੈਸੇ ਵੀ ਚਲੋ ਵਧੀਆ ਸੀ ਚੀਜ਼ ਤਾਂ। ਉਹਦੇ ਸਿਕਿਉਰਿਟੀ ਗਾਰਡ ਖੜ੍ਹੇ, ਦੇਖਿਓ। ਬਹੁਤ ਇੰਜੋਏ ਕੀਤਾ ਸੀ ਅਸੀਂ। ਮੁੜੇ ਰਾਤ ਨੂੰ 12 ਵਜੇ ਉੱਥੋਂ।
12-1 ਵੱਜ ਗਿਆ ਸੀ ਸਾਨੂੰ ਘਰੇ ਆਉਂਦਿਆਂ ਨੂੰ, ਕਿਉਂਕਿ ਏਰੀਆ ਦੇਖਣ ਵਾਲਾ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ। ਅੱਜ ਤੁਹਾਨੂੰ ਘੁਮਾਈਏ ਨਾਲ ਨਾਲ, ਤੁਸੀਂ ਵੀ ਦੇਖੋ ਲਾਈਟਾਂ। ਮੇਰੇ ਡੈਡੀ ਵੀ ਮੇਰੇ ਵਾਂਗੂ ਬਹੁਤ ਸ਼ੌਕੀਨ ਨੇ ਵੀਡੀਓ ਬਣਾਉਣ ਦੇ। ਮੇਰੇ ਡੈਡੀ ਵੀਡੀਓ ਬਣਾਈ ਜਾਂਦੇ ਨੇ। ਉਹ ਦੇਖੋ ਤੁਸੀਂ, ਉਧਰ ਕੁੱਤਾ ਭੌਂਕੀ ਜਾਂਦਾ, ਅਵੇਅਰ ਕਰਦੇ ਥੋੜ੍ਹਾ ਜਿਹਾ। ਕੁੱਤਾ ਭੌਂਕੀ ਜਾਂਦਾ, ਉਧਰ ਧਿਆਨ ਨਾ ਦਿਓ ਜੀ। ਉਹ ਦੇਖੋ, ਸਾਰਾ ਬਲੌਗ ਅੱਜ ਹਨੇਰੇ ਦਾ ਹੀ ਆ, ਸਾਰਾ ਬਲੌਗ ਹੀ ਹਨੇਰੇ 'ਚ ਆ। ਆਹ ਦੇਖੋ, ਮੈਂ ਪਹਿਲੀ ਵਾਰ ਬਲੌਗ 'ਚ ਆਈ ਹਾਂ। ਆਹ ਦੇਖੋ, ਸਾਰੇ ਲਾਈਟਾਂ ਹੀ ਲਾਈਟਾਂ, ਬਹੁਤ ਸੋਹਣਾ ਸੀਗਾ। ਆਹ ਦੇਖੋ ਤੁਸੀਂ, ਦੇਖੋ ਕਿੰਨੀ ਸੋਹਣਾ ਏਰੀਆ, ਕਿੰਨਾ ਸੋਹਣਾ ਸੀ। ਅਸੀਂ ਇੱਥੇ ਵੀ ਫੋਟੋ ਖਿਚਾਈਆਂ ਬਹੁਤ ਜ਼ਿਆਦਾ। ਮੰਮੀ ਕਹਿੰਦੇ ਪਹਿਲਾਂ ਫੋਟੋ ਖਿਚਾਈ, ਗੱਲਾਂ ਬਾਅਦ 'ਚ। ਮੇਰੇ ਡੈਡੀ ਕਹਿੰਦੇ ਸੀ ਨਹੀਂ ਖਿਚਾਉਣੀਆਂ, ਇੰਨਾ ਜ਼ਿਆਦਾ ਨਹੀਂ, ਸਿਆਣੇ ਬੰਦੇ ਨੂੰ ਹੁੰਦਾ ਨਹੀਂ ਨਾ ਫੋਟੋਆਂ ਦਾ, ਸਾਨੂੰ ਜ਼ਿਆਦਾ ਹੁੰਦਾ। ਆਹ ਦੇਖੋ। ਇੱਥੇ ਉਹ ਵੀ ਬਣੇ ਹੋਏ ਸੀ ਜਿਹੜੇ ਬਣੇ ਹੁੰਦੇ ਨੇ ਕ੍ਰਿਸਮਸ ਜਿਹੇ ਵਾਲੇ, ਟੈਡੀ ਬੀਅਰ ਜਿਹੇ ਪਾ ਕੇ ਤੁਰੇ ਫਿਰਦੇ ਹੁੰਦੇ ਆ ਜਿਹੜੇ, ਉਹਨਾਂ ਨੂੰ ਮੈਂ ਸ਼ੂਟ ਕੀਤਾ ਨਹੀਂ, ਮੈਂ ਭੁੱਲ ਗਈ। ਆਹ ਦੇਖੋ। ਵਿੱਚ। ਆਹ ਦੇਖੋ, ਆਹ ਦੇਖੋ, ਦੇਖੋ, ਦੇਖੋ ਜੀ। ਘੁੰਮਣ ਗਏ ਸੀ ਮਾਂ ਪਿਓ ਨਾਲ ਤਾਂ ਨਾ ਵੈਸੇ ਹੀ ਵਧੀਆ ਲੱਗਦਾ ਹੁੰਦਾ, ਕੋਈ ਮਰਜ਼ੀ ਜਗ੍ਹਾ ਗਈ ਹੈ ਨਾ। ਬਾਕੀ ਉਹ ਵੱਧ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਆਪ ਖੁਦ ਆਪਦੇ ਮਾਂ ਪਿਓ ਨੂੰ ਘੁਮਾਉਣ ਲੈ ਕੇ ਜਾਂਦੇ ਹਾਂ ਨਾ, ਉਦੋਂ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਚੱਲ ਪਰਮਾਤਮਾ ਨੇ ਇੰਨੇ ਜੋਗੇ ਕੀਤੇ ਹੈ ਨਾ। ਉਹ ਦੇਖੋ, ਮੇਰੇ ਮੰਮੀ ਕਹਿੰਦੇ ਮੈਂ ਉਹ ਘਰ 'ਚ ਫੋਟੋ ਲਹਾਉਣੀ ਆ, ਡੈਡੀ ਕਹਿਣ ਇੱਥੇ ਲਹਾ ਲਾ, ਮੰਮੀ ਕਹਿੰਦੀ ਨਾ ਮੈਂ ਉਸੇ ਘਰ 'ਚ ਲਹਾਊਂ ਫੋਟੋ। ਫਿਰ ਉੱਥੇ ਆਹ ਘਰ ਜੇ 'ਚ ਖੜ੍ਹ ਕੇ ਕ੍ਰਿਸਮਸ ਵਾਲੇ 'ਚ, ਸੰਤਾ 'ਚ, ਮੰਮੀ ਕਹਿੰਦੇ ਇੱਥੇ ਹੀ ਲਾਉਣੀ ਆ, ਮੰਮੀ ਇੱਥੇ ਹੀ ਲਾ ਕੇ ਲੈ ਕੇ ਗਏ ਫੋਟੋ। ਬਹੁਤ ਇੰਜੋਏ ਕੀਤਾ ਵੈਸੇ ਅਸੀਂ। ਉਹ ਦੇਖੋ, ਸਾਰਾ ਏਰੀਆ ਸਜਾਇਆ ਹੁੰਦਾ ਬਸ, ਕਿਉਂਕਿ ਇੱਥੋਂ ਦੇ ਸਿਟੀ ਦਾ ਮੇਨ ਆ ਹੈ ਨਾ, ਇਹ ਕਹਿੰਦੇ ਵੀ ਲਾਈਟਾਂ ਦੇਖਣ ਜਾਣਾ, ਤੇ ਸਾਰਾ ਏਰੀਆ ਸਜਾਇਆ ਹੁੰਦਾ ਇਹ ਮੇਨ ਕਰਕੇ। ਇੱਥੇ ਬਹੁਤ ਇਕੱਠ ਬਹੁਤ ਸੀਗਾ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਤੇ ਬਸ ਇਹਦੇ ਘਰ, ਦਰਖਤ, ਹਰ ਇੱਕ ਚੀਜ਼ ਡੈਕੋਰੇਸ਼ਨ ਕੀਤੀ ਹੋਈ ਆ ਬਸ ਆਹ ਲਾ ਕੇ ਲੜੀਆਂ।
ਆਦੇ ਆ ਕ੍ਰਿਸਮਸ ਕਰਕੇ। ਅਸੀਂ ਵੀ ਲਾਸਟ ਡੇ ਹੀ ਦੇਖਣ ਗਏ ਸੀ। ਅੱਜ ਹੋ ਗਈ 24 ਤਰੀਕ, 25 ਨੂੰ ਬਸ ਸਾਰਾ ਕੁਝ ਖਤਮ ਆ। ਇਹ ਕ੍ਰਿਸਮਸ ਲੰਘ ਜੂ ਇਹਨਾਂ ਦੀ, ਫਿਰ ਨਿਊ ਈਅਰ ਕਰ ਤੱਕ ਹੁੰਦਾ ਵੈਸੇ ਤਾਂ। ਤੁਹਾਨੂੰ ਨਿਊ ਈਅਰ ਦੀ ਵੀ ਲਾਈਵ ਦਿਖਾਵਾਂਗੇ ਐਤਕੀਂ ਇੱਥੋਂ ਦਾ। ਆਪਣੇ ਇੰਡੀਆ ਤਾਂ ਨਿਊ ਈਅਰ ਦਾ ਪਤਾ ਹੀ ਨਹੀਂ ਹੁੰਦਾ, ਇੱਥੇ ਹੁੰਦਾ ਨਿਊ ਈਅਰ ਤਾਂ ਦੇਖਣ ਵਾਲਾ। ਰਾਤ ਨੂੰ ਜਿਵੇਂ ਆਪਣੇ ਇੰਡੀਆ ਮਨਾਉਂਦੇ ਆ ਨਾ ਦੀਵਾਲੀ, ਇੱਥੇ ਰਾਤ ਨੂੰ 12 ਵਜੇ ਉੱਦਾਂ ਹੀ ਦੀਵਾਲੀ ਮਨਾਉਂਦੇ ਆ, ਦੀਵਾਲੀ ਵਾਂਗੂ ਨਿਊ ਈਅਰ ਸੈਲੀਬ੍ਰੇਟ ਕਰਦੇ ਆ ਬਹੁਤ ਜ਼ਿਆਦਾ। ਆਦੇ ਪਟਾਕੇ ਚੱਲਣੇ ਸਟਾਰਟ ਵੀ ਹੋ ਗਏ, ਹਜੇ ਹਫ਼ਤੇ ਵਾਂਗੂ ਪਿਆ ਨਿਊ ਈਅਰ 'ਚ। ਆਹ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਆ। ਮੇਰੀ ਮੰਮੀ ਨੇਰੇ 'ਚ ਫੋਟੋਆਂ ਲਾਹੀ ਜਾਂਦੇ ਆ। ਮੰਮੀ ਕਹਿੰਦੇ ਇੱਥੇ ਫੋਟੋ ਲਾਉਣੀ ਆ। ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਜ਼ਿਆਦਾ ਸੀ। ਖਾਣ ਪੀਣ ਵੀ ਕਰਿਆ ਐਂ ਤਾਂ ਅਸੀਂ, ਮੈਨੂੰ ਲੱਗਦਾ ਉਹਦੀ ਨਹੀਂ ਵੀਡੀਓ ਭੁੱਲ ਗਈ ਹੁਣ, ਬਣਾਈ ਨਹੀਂ ਮੈਂ ਉਹਦੀ। ਅਸੀਂ ਮੁੜੇ ਉੱਧਰੋਂ 11 12 ਵਜੇ, 12 ਵਜੇ ਘਰੇ ਪਹੁੰਚੇ ਫਿਰ। ਮੂੰਹ ਤਾਂ ਕਿਸੇ ਦਾ ਦਿੰਦਾ ਨਹੀਂ, ਲਾਈਟਾਂ ਹੀ ਦਿਖਦੀਆਂ ਨੇ। ਉਹਦੇ ਲਿਖਿਆ ਹੋਇਆ ਪਤੋਤਨ। ਇਹ ਇੱਥੇ ਮੇਨ ਲਾਈਟਾਂ ਹੁੰਦੀਆਂ ਨੇ। ਉੱਦਾਂ ਤਾਂ ਇੱਥੇ ਨਾ ਜਦੋਂ ਕ੍ਰਿਸਮਸ ਹੁੰਦੀ ਇੱਥੇ, ਜਿਵੇਂ ਆਪਾਂ ਕਹਿੰਦੇ ਨੇ ਇੰਡੀਆ, ਇੱਥੇ ਪਲਾਸੀ ਕਹਿੰਦੇ ਇੰਡੀਆ ਚੌਂਕ ਵੀ, ਉਵੇਂ ਜਿੰਨੇ ਵੀ ਸ਼ਹਿਰ 'ਚ ਚੌਂਕ ਹੁੰਦੇ ਆ ਸਾਰੇ ਹੀ ਇਹਨਾਂ ਲੜੀਆਂ ਨਾਲ, ਦੀਪਮਾਲਾ ਨਾਲ ਡੈਕੋਰੇਸ਼ਨ ਕੀਤੀ ਹੁੰਦੀ ਆ ਕ੍ਰਿਸਮਸ ਨਿਊ ਈਅਰ ਤੱਕ। ਕ੍ਰਿਸਮਸ ਤੱਕ ਜ਼ਿਆਦਾ ਹੁੰਦਾ। ਤੇ ਕ੍ਰਿਸਮਸ ਟਰੀ ਕਿੱਡਾ ਵੱਡਾ ਬਣਾਇਆ ਹੋਇਆ, ਤੇ ਉਦੋਂ ਜ਼ਿਆਦਾ ਹੁੰਦਾ ਗਾ। ਤੇ ਕ੍ਰਿਸਮਸ ਤੱਕ ਲੋਕ ਜ਼ਿਆਦਾ ਆਉਂਦੇ ਆ ਇੱਥੇ ਦੇਖਣ, ਕਿਉਂਕਿ ਸਾਰੇ ਕ੍ਰਿਸਮਸ ਨਾਲ ਰਿਲੇਟਡ ਹੁੰਦਾ ਨਾ ਹਰ ਇੱਕ ਚੀਜ਼ ਇੱਥੇ ਦੇਖਣ ਵਾਲੀਆਂ ਹੁੰਦੀਆਂ। ਬਸ ਉਹੀ ਗੱਲ ਆ, ਫੇਰ ਵੀ ਇੰਡੀਆ ਤਾਂ ਇੰਡੀਆ ਹੀ ਹੁੰਦਾ ਹੈ ਨਾ। ਤੇ ਇਹਨੂੰ ਵੀ ਆਪਾਂ ਇੰਡੀਆ ਦਾ ਮੇਲਾ ਹੀ ਕਹਿ ਲੈਣਾ। ਮੇਰੇ ਡੈਡੀ ਤਾਂ ਐਂ ਕਹੀ ਜਾਣ, ਮੈਨੂੰ ਐਂ ਲੱਗ ਰਿਹਾ ਜਿਵੇਂ ਅਸੀਂ ਕਪਾਲ ਮੋਚਨ ਦੀਆਂ ਗਲੀਆਂ 'ਚ ਫਿਰਦੇ ਹੁੰਦੇ ਆ, ਐਂ ਲੱਗਦਾ ਜਿਵੇਂ ਕਪਾਲ ਮੋਚਨ ਦਾ ਮੇਲਾ ਹੁੰਦਾ ਹੈਗਾ। ਆਹ ਦੇਖੋ, ਦੇਖੋ ਕਿੱਡੇ ਘਰ ਨੇ ਉੱਧਰ ਬੈਕ ਸਾਈਡ ਤੇ, ਘਰ ਵੀ ਸਾਰੇ ਸਜਾਏ ਹੋਏ ਆ, ਉਹ ਸਟੇਜ ਵਗੈਰਾ ਲਾਈ ਹੋਈ ਆ ਵੀ ਕਿਸੇ ਨੇ ਨੱਚਣਾ ਨੁੱਚਣਾ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਆ ਇਹ, ਮੂਹਰੇ ਸੰਤਾ ਬਣਿਆ ਹੋਇਆ ਟਰੈਕਟਰ ਤੇ, ਤੇ ਉਹ ਦੇਖੋ ਮਗਰ ਟ੍ਰੇਨ ਜੀ ਬਣਾ ਕੇ ਆਦੇ ਜਵਾਕਾਂ ਨੂੰ ਝੂਟੇ ਦੇਣ ਲਈ। ਦੇਖੋ ਕਿੰਨੀ ਸੋਹਣੀ ਚੀਜ਼ ਆ। ਸਹਿਜ ਨੇ ਬਹੁਤ ਰੌਲਾ ਪਾਇਆ ਸੀ ਕਿ ਮੈਂ ਝੂਟੇ ਲੈਣੇ ਆ ਇਹਦੇ ਵਿੱਚ, ਪਰ ਸਹਿਜ ਨੂੰ ਫਿਰ ਅਸੀਂ ਇਹ 'ਤੇ ਨਹੀਂ ਦਵਾਏ, ਇੱਕ ਇੱਕ ਜਗ੍ਹਾ ਤੇ ਹੋਰ ਖੜਿਆਉਣ ਵਾਸਤੇ ਲੈ ਕੇ ਗਏ ਸੀ। ਉਹ ਅੱਗੇ ਆਊਗੀ ਵੀਡੀਓ। ਆਹ ਦੇ ਅਸੀਂ ਇੱਥੇ ਘੁਮਾਉਣ ਲੱਗੇ। ਦੇਖੋ ਕਿੰਨਾ ਸੋਹਣੀ ਡੈਕੋਰੇਸ਼ਨ ਕਰੀ ਹੋਈ ਆ ਸਾਰੀ ਜ਼ਿਆਦੇ। ਆਹ ਦੇਖੋ, ਬਹੁਤ ਜ਼ਿਆਦਾ ਇਕੱਠ ਸੀਗਾ, ਬਹੁਤ ਜ਼ਿਆਦਾ ਲੋਕ ਦੇਖਣ ਆਏ ਹੋਏ ਸੀ। ਕ੍ਰਿਸਮਸ ਤੱਕ ਹੀ ਹੁੰਦਾ ਇਹ ਇਹਨਾਂ ਦਾ, ਬਸ ਜਾਂਦੀ ਹੱਦ ਨਿਊ ਈਅਰ ਤੱਕ ਤਾਂ ਇਹਨਾਂ ਨੇ ਲਾ ਹੀ ਦੇਣੀ ਆ ਇਹ ਸਾਰਾ ਕੁਛ। ਦੇਖੋ ਇੱਧਰ ਉਹਦੇ ਮੰਮੀ ਵਿੱਚ ਫਿਰਦੇ ਮੇਰੇ, ਉਹਨੂੰ ਦੋ ਤੇ ਉਹਦੀਆਂ ਨਾਲ ਇੱਕ ਪੋਤੀ ਸੀ, ਇੱਕ ਦੋਹਤੀ ਸੀ, ਦੋਨਾਂ ਨੂੰ ਚੱਕੀ ਫਿਰਦੇ ਆ। ਕਿਤੇ ਪੋਤੀ ਲੈ ਜਾਂਦੀ ਆ ਕਿਸੇ ਪਾਸੇ ਨੂੰ ਖਿੱਚ ਕੇ, ਕਿਤੇ ਦੋਹਤੀ ਲੈ ਜਾਂਦੀ ਸੀ। ਮੈਂ ਵੀਡੀਓ ਬਣਾਉਣ 'ਤੇ ਦਿੱਤੀ ਹੋਈ ਸੀ ਜ਼ੋਰ ਮੇਰਾ। ਉਹ ਦੇਖੋ ਕਿੰਨਾ ਸੋਹਣਾ ਘਰ ਸਜਾਇਆ ਹੋਇਆ ਨਾ। ਦੇਖੋ, ਆਹ ਦੇਖੋ ਕਿੰਨੀ ਸੋਹਣੀ ਆ। ਆਹ ਚੀਜ਼ ਮੈਨੂੰ ਇੰਨੀ ਜ਼ਿਆਦਾ, ਕਿਉਂਕਿ ਪਾਣੀ ਦੇ ਵਿੱਚ ਲਾਈਟਾਂ ਜਗਦੀਆਂ ਸੀ, ਵਿੱਚ ਫੁਹਾਰਾ ਚੱਲਦੇ ਸੀ, ਮੈਨੂੰ ਬਹੁਤ ਸੋਹਣੇ ਲੱਗੇ ਸੀ।
ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਸੀ।
ਦੇਖੋ ਤੁਸੀਂ, ਦੇਖੋ ਕਿੰਨਾ ਸੋਹਣਾ ਲੱਗਦਾ ਏਰੀਆ ਨਾ। ਜਦੋਂ ਆਪਾਂ ਆਪ ਰੀਅਲ 'ਚ ਦੇਖਦੇ ਹਾਂ ਫੇਰ ਬਾਹਲਾ ਜ਼ਿਆਦਾ ਵਧੀਆ ਲੱਗਦਾ, ਜੇ ਵੀਡੀਓ 'ਚ ਫੇਰ ਵੀ ਉਹ ਪਹਿਲਾਂ ਉਹ ਗੱਲ ਨਹੀਂ ਬਣਦੀ ਹੈ ਨਾ। ਅਤੇ ਆਹ ਮੈਨੂੰ ਬਾਹਲਾ ਸੋਹਣਾ ਲੱਗਾ ਸੀ, ਰੰਗ ਬਿਰੰਗੀਆਂ ਲਾਈਟਾਂ ਲੱਗਦੀਆਂ ਸੀ ਇਹ 'ਚ। ਦੇਖੋ ਤੁਸੀਂ, ਜੇਕਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਹੁੰਦੇ, ਸਾਡੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਵੈਰੀ ਵੈਰੀ thank you ਜੀ। ਆਦੇ ਸਾਡੇ ਮੰਮੀ ਡੈਡੀ ਥੱਕ ਗਏ। ਸਹਿਜ ਫੋਰਸ ਕਰਦੀ ਸੀ ਕਿ ਮੈਨੂੰ ਉੱਥੇ ਖੇਡਣ ਲਈ ਦੇਖਣ ਜਾਣਾ ਸੀ, ਉੱਥੇ ਲੈ ਕੇ ਚੱਲੋ ਛੇਤੀ। ਮੈਂ ਇੱਥੇ ਵੀਡੀਓ ਸੋਹਣੀਆਂ ਲੱਗੀਆਂ ਤਾਂ ਤੁਹਾਨੂੰ। ਆਹ ਦੇਖੋ, ਇੱਥੇ ਸਹਿਜ ਨੇ ਇਹਦੇ ਪਿੱਛੇ ਰੌਲਾ ਪਾਉਂਦੀ ਸੀ ਕਿ ਮੈਂ ਇੱਥੇ ਖੇਡਣ ਜਾਣਾ ਹੈ। Very very thank you.